ਸੱਤਪਾਲ ਹੈ ਜੀ ਮੇਰਾ ਨਾਮ ਹਾਂਜੀ ਸੱਤਪਾਲ ਹੈ ਜੀ ਸੱਤਪਾਲ ਜੀ ਅੱਜ ਇਹ ਇੱਥੇ ਜਲੰਧਰ ਆਏ ਜੋਲ ਹਸਪੀਟਲ ਚ ਕੀ ਮਾਮਲਾ ਕੀ ਸਾਰਾ ਮਾਮਲਾ ਹੈ ਜੀ ਮੇਰਾ ਬੇਟਾ ਹੈ ইস্টਬੁੱਡ ਵਿੱਚ ਲੋਕਾਂ ਦੀ ਸੇਫਟੀ ਪਾਤੇ ਬੌਂਸਰ ਲੱਗਾ ਹੈ ਜੀ ਅੱਜ ਉਹਦੇ ਵਿੱਚ ਉੱਥੇ ਕੋਈ ਦੇ ਕੋਈ ਰੰਜਿਸ਼ ਚੱਲਦੀ ਤੇ ਪੱਟ ਵਿੱਚ ਗੋਲੀ ਲੱਗੀ ਆ ਔਰ ਉਨੀ ਕਾਫੀ ਦਾਦੂ ਤੇ ਮਾਰੇ ਆ ਕਾਫੀ ਸੱਟਾ ਸੱਟਾ ਲੱਗੀਆਂ ਜੀ ਤੇ ਅਸੀਂ ਜੋਲ ਹਸਪੀਟਲ ਵਿੱਚ ਲੈ ਕੇ ਆਏ ਹੋਏ ਆ ਤਾਂ ਇੱਥੇ ਦਾਖਲ ਕੀਤਾ ਆ ਹਲੇ ਆਪਰੇਸ਼ਨ ਹੋਣਾ ਆ ਤੇ ਬਹੁਤ ਪਰੇਸ਼ਾਨ ਆ ਈਸਟਬੁਡ ਦਾ ਇੱਥੇ ਸਾਨੂੰ ਕੋਈ ਨਹੀਂ ਮੈਨੂੰ ਮਿਲਿਆ ਜੀ ਮੈਂ ਦੇਖੋ ਥੋੜੀਆਂ ਨਾ ਤੁਰਦਾ ਆ ਜੀ ਮੈਂ ਬੜੀ ਮੁਸ਼ਕਲ ਨਾਲ ਇੱਥੇ ਮੈਂ ਪਹੁੰਚਿਆ ਆਂ ਕੰਡੀਸ਼ਨ ਕਿਦਾਂ ਕੰਡੀਸ਼ਨ ਤਾਂ ਥੋੜੀ ਖਰਾਬੀ ਆ ਜੀ ਗੋਲੀ ਕਿੱਥੇ ਲੱਗੀ ਇਹਨਾਂ ਦੇ ਗੋਲੀ ਪੱਟ ਵਿੱਚ ਲੱਗੀ ਆ ਜੀ ਅੱਛਾ ਜੀ ਗੋਲੀ ਪੱਟ 'ਚ ਲੱਗੀ ਆ ਸਿਰ ਵਿੱਚ ਵੀ ਦਾਦੂ ਤੇ ਲੱਗਿਆ ਬਾਹਾਂ ਤੇ ਵੀ ਲੱਗਿਆ ਜੀ ਹੂੰ ਕਿੰਨੇ ਸਮੇਂ ਤੋਂ ਤੁਹਾਡਾ ਬੇਟਾ ਕੰਮ ਕਰ ਰਿਹਾ ਉੱਥੇ ਈਸਟਬੁਡ ਉੱਥੇ ਘੱਟੋ ਘੱਟ ਜੀ 4-5 ਸਾਲ ਹੋ ਚਿਰੇ ਲਗਭਗ ਤੇ ਗੋਲੀ ਚਲਾਉਣ ਦਾ ਕੋਈ ਕਾਰਨ ਜਾਂ ਕੋਈ ਮੈਨੂੰ ਜੀ ਹਲੇ ਕੋਈ ਕਾਰ ਨਹੀਂ ਪਤਾ ਲੱਗਾ ਹੈਗਾ ਮੈਂ ਤਾਂ ਹੁਣੇ ਹੀ ਪਹੁੰਚਿਆ ਜੀ ਅਸੀਂ ਹੱਲੇ ਤੇ ਤੇ ਤੁਹਾਡੇ ਬੱਚੇ ਜੀ ਕਿੱਦਾਂ ਕੰਡੀਸ਼ਨ ਹੱਲੇ ਕੰਡੀਸ਼ਨ ਠੀਕ ਹੈ ਸੀਰੀਸ ਹੈ ਜਾਂ ਵੇ ਹਲੇ ਕੁਝ ਪਤਾ ਨਹੀਂ ਲੱਗਾ ਹੈਗਾ ਬਿਲਕੁਲ ਈਸਟਵਰਡ ਦੇ ਵਿੱਚ ਕੰਮ ਕਰ ਰਿਹਾ ਤਿੰਨ ਚਾਰ ਸਾਲ ਤੋਂ ਕੋਈ ਉਹਨਾਂ ਦਾ ਵਿਅਕਤੀ ਕੋਈ ਅਧਿਕਾਰੀ ਜਾਂ ਕੋਈ ਆਇਆ ਹੋਇਆ ਉਹਨਾਂ ਦਾ ਪਰ ਜਦ ਤੱਕ ਮੈਂ ਹੈ ਇੱਥੇ ਉਹਨਾਂ ਦਾ ਕੋਈ ਅਧਿਕਾਰੀ ਮੈਨੂੰ ਕੋਈ ਨਹੀਂ ਮਿਲਿਆ ਮੈਂ ਉਹਨਾਂ ਨੂੰ ਫੋਨ ਵੀ ਕਰਦਾ ਹਟਿਆ ਨਾਲ ਦੇ ਮੁੰਡਿਆਂ ਨੂੰ ਉਹ ਕਹਿੰਦੇ ਅਸੀਂ ਆ ਰਹੇ ਹਾਂ ਅਸੀਂ ਆ ਰਹੇ ਹਾਂ ਹਾਲ ਤੱਕ ਕੋਈ ਨਹੀਂ ਆਇਆ ਇੱਥੇ ਜੀ ਤੇ ਪੁਲਸ ਨੂੰ ਸ਼ਿਕਾਇਤ ਕੀਤੀ ਪੁਲਸਾਈ ਦੇ ਮੌਕੇ ਉੱਥੇ ਮੈਨੂੰ ਉਹਦੇ ਬਾਰੇ ਨਹੀਂ ਕੀ ਪਤਾ ਹੈਗਾ ਮੈਂ ਤਾਂ ਇੱਥੇ ਹਸਪੀਟਲ ਨੂੰ ਮੈਨੂੰ ਫੋਨ ਆਇਆ ਮੈਂ ਹਸਪੀਟਲ ਹੀ ਸਿੱਧਾ ਆ ਗਿਆ